ਮੈਂ ਆਪਣੇ ਦਫ਼ਤਰ 'ਚ ਆਪਣੇ ਕਿਸੇ ਅਫਸਰ ਕੋਲ ਗਿਆ, ਮੇਰੇ ਕੋਲ 96-97 ਦੀ ਗੱਲ ਆ ਇਹ। ਉਹਨੂੰ ਮੈਂ ਪਰਚਾ ਦਿੱਤਾ ਗੁਰੂ ਰਾਮਦਾਸ ਜੀ ਦਾ। ਬਾਬਾ ਜੀ ਨੇ ਸਾਨੂੰ ਬਚਨ ਕਰਿਆ ਹੋਇਆ ਸੀ ਵੀ ਗੁਰੂ ਦਰਬਾਰ ਸਾਹਿਬ ਦੇ ਰਾਗੀ ਹੀ ਬੁੱਕ ਕਰਨੇ ਆ, ਸਾਡੇ ਕੋਲ ਰਾਗੀ ਸਿੰਘ ਹੀ ਆਉਂਦੇ ਆ ਸਾਰੇ ਦਰਬਾਰ ਸਾਹਿਬ ਤੋਂ ਹੀ, ਅਸੀਂ ਹੋਰ ਕਿਸੇ ਰਾਗੀ ਨੂੰ ਕੋਈ ਮਹਾਰਾਜ ਦਾ ਬਚਨ ਹੈ। ਤਾਂ ਮੈਂ ਉਹਨੂੰ ਇਸ਼ਤਿਹਾਰ ਪੜ੍ਹਾਇਆ ਤੇ ਉਹਨੇ ਇਸ਼ਤਿਹਾਰ ਪੜ੍ਹ ਕੇ ਮੈਨੂੰ ਕਹਿੰਦਾ ਇੱਦਾਂ ਐਨਕਾਂ ਨੀਚੀ ਕਰਕੇ ਕਹਿੰਦਾ, ਹੁਣ ਤੂੰ ਮੇਰੇ ਤੋਂ ਪੈਸੇ ਵੀ ਮੰਗੇਗਾ। ਤੁਸੀਂ ਭਾਈ ਸਾਹਿਬ ਯਕੀਨ ਮੰਨਿਓ ਮੇਰਾ ਨਾ, ਮੈਂ ਇੰਨੀ ਇੰਬਾਰਸ, ਇੰਨੀ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰੀ ਵੀ ਮੈਂ ਤਾਂ ਇਹਨੂੰ ਕਿਸੇ ਸਰਦਾਰ ਸਮਝ ਕੇ ਆ ਗਿਆ, ਇਹ ਮੈਨੂੰ ਐਂ ਕਹਿ ਰਿਹਾ। ਚਲੋ ਉਹਨੇ ਮੈਨੂੰ 50 ਰੁਪਏ ਦਿੱਤੇ, ਮੈਂ 50 ਰੁਪਏ ਦੀ ਪਰਚੀ ਕੱਟ ਕੇ ਆ ਗਿਆ। ਇਸ ਗੱਲ ਨੂੰ 3 ਮਹੀਨੇ ਹੋ ਗਏ। ਮੈਂ ਮਹਾਰਾਜ ਜੀ ਦੇ ਚਰਨਾਂ 'ਚ ਬੈਠਾ ਸਾਰੀ ਸਾਰਾ ਪਾਤਸ਼ਾਹ ਦੇ ਚਰਨਾਂ ਦਰਸ਼ਨ ਕਰ ਰਹੇ ਹਾਂ। ਬਾਬਾ ਜੀ ਕਹਿੰਦੇ ਧੰਨਾ, ਮੈਂ ਜੀ ਮਹਾਰਾਜ। ਕਹਿੰਦੇ ਭਾਈ ਤੁਹਾਨੂੰ ਕਿਸੇ ਨੇ ਐਂ ਵੀ ਕਿਹਾ ਸੀ ਵੀ ਹੁਣ ਮੈਂ ਤੋਂ ਪੈਸੇ ਮੰਗੂੰਗਾ? ਮੈਂ ਹਾਂਜੀ ਮਹਾਰਾਜ ਮੈਨੂੰ ਕਿਹਾ ਸੀ। ਕਹਿੰਦੇ ਭਾਈ ਤੁਸੀਂ ਵੀ ਕਹਿ ਦੇਣਾ ਸੀ, ਗੁਰੂ ਸਾਹਿਬ ਦਾ ਕਹਿੰਦੇ ਆ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਬਾਬਾ ਜੀ ਕਹਿੰਦੇ ਭਾਈ ਜੇ ਆਪਣੀਆਂ ਹੁੰਦੀਆਂ ਆਪਾਂ ਨਾਲ ਲੈ ਕੇ ਵੀ ਆਂਦੇ, ਨਾਲ ਲੈ ਕੇ ਵੀ ਜਾਂਦੇ। ਦੱਸੋ ਕਿਹੜਾ ਸਿਖਾ ਦੂਗਾ? ਹਾਂਜੀ ਆਪਾਂ।